ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Sleep ਬਾਰੇ। ਜੇ ਤੁਸੀਂ Gym ਜਾਂਦੇ ਜੇ, Diet ਵੀ ਫੋਲੋ ਕਰਦੇ ਤੇ ਸਪਲੀਮੈਂਟ ਵੀ ਤੁਸੀਂ ਸਾਰੇ ਲੈਣ ਡੇ ਜੇ, ਪਰ ਤੁਹਾਡੀ ਨੀਂਦ ਵਧੀਆ ਨਹੀਂ ਹੈਗੀ ਤੇ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲਣਾ, ਤੁਹਾਡੀ ਬੋਡੀ ਰਿਕਵਰ ਨਹੀਂ ਕਰੂਗੀ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ Sleep ਕਿਉਂ ਜ਼ਰੂਰੀ ਆ ਤੇ ਬਾਡੀ 'ਚ ਕੀ ਕੀ ਚੇਂਜਿਸ ਆਉਂਦੇ ਆ ਜਦੋਂ ਬੰਦਾ ਵਧੀਆ ਨੀਂਦ ਲੈਂਦਾ। ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਐਂਡ ਤੇ ਮੈਂ ਤੁਹਾਨੂੰ ਬੈਸਟ ਸੌਣ ਦਾ ਤਰੀਕਾ ਦੱਸੂੰਗਾ ਕਿ ਤੁਹਾਨੂੰ ਹੈਲਪ ਮਿਲ ਸਕੇ। ਸੋ ਗੱਲ ਕਰਦੇ ਹਾਂ, ਨੀਂਦ ਕੋਈ ਟਾਈਮ ਵੇਸਟ ਨਹੀਂ ਆ, Sleep ਇੱਕ ਐਕਟਿਵ recovery ਆ। ਜਦੋਂ ਆਪਾਂ ਸੌਂਦੇ ਹਾਂ ਤੇ ਬ੍ਰੇਨ ਜਿਹੜਾ ਆਪਣਾ ਮੈਮਰੀ ਸਟੋਰ ਕਰਨ ਲੱਗ ਜਾਂਦਾ, ਮਸਲ ਜਿਹੜੇ ਰਿਪੇਅਰ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਗਰੋਥ ਹਾਰਮੋਨ ਰਿਲੀਜ਼ ਹੋਣ ਲੱਗ ਜਾਂਦੇ ਆ ਤੇ ਇਮਿਊਨ ਸਿਸਟਮ ਸਟਰੋਂਗ ਹੋਣ ਲੱਗ ਜਾਂਦਾ। ਹੁਣ ਤੁਸੀਂ ਸੋਚਦੇ ਹੋਵੋਗੇ ਇੰਨਾ ਸਾਰਾ ਕੁਝ ਹੋਣ ਡਿਆ ਸੁੱਤੇ ਪਏ, ਹਾਂਜੀ, ਪਰ ਇਹ ਚੀਜ਼ ਇੰਟਰਨਲੀ ਕੰਮ ਕਰਨਾ ਸ਼ੁਰੂ ਕਰ ਦਿੰਦਾ। ਹੁਣ ਜੇ ਆਪਾਂ ਗੱਲ ਕਰਦੇ ਹਾਂ benefits ਬਾਰੇ, ਚੰਗੀ ਨੀਂਦ ਦੇ ਬਹੁਤ ਸਾਰੇ benefits ਆ, ਮੈਂ ਤੁਹਾਡੇ ਨਾਲ ਕੁਝ ਸ਼ੇਅਰ ਕਰਦਾ ਆ। ਜਿਵੇਂ ਕਿ ਮਸਲ ਜਿਹੜੇ ਆ ਰਿਕਵਰ ਹੋਣੇ ਫਾਸਟ ਹੋਣੇ ਸ਼ੁਰੂ ਹੋ ਜਾਂਦੇ ਆ, ਫੋਕਸ ਤੇ ਮੂਡ ਬੈਟਰ ਹੋਣਾ ਸ਼ੁਰੂ ਹੋ ਜਾਂਦਾ ਆ, ਫੈਟ ਲੋਸ ਫਾਸਟ ਰੇਟ 'ਤੇ ਹੋ ਜਾਂਦੀ ਆ, ਮੈਟਾਬੋਲਿਜ਼ਮ ਬੂਸਟ ਹੋਣਾ ਸ਼ੁਰੂ ਹੋ ਜਾਂਦਾ ਵਾ, ਸਟ੍ਰੈਸ ਹਾਰਮੋਨ ਕੋਰਟੀਸੋਲ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਆ, ਟੈਸਟੋਸਟੇਰੋਨ ਲੈਵਲ ਜਿਹੜੇ ਆ ਬੈਲੈਂਸ 'ਚ ਆ ਜਾਂਦੇ ਆ ਤੇ ਇਮਿਊਨ ਸਿਸਟਮ ਸਟਰੋਂਗ ਹੋਣਾ ਸ਼ੁਰੂ ਹੋ ਜਾਂਦਾ ਵਾ। ਇਹ ਸਾਰੇ ਚੇਂਜਿਸ ਸਿਰਫ ਸੁੱਤੇ ਪਏ ਪੋਸੀਬਲ ਨੇ, ਉਹ ਵੀ ਡੀਪ ਨੀਂਦ 'ਚ। ਪਰ ਜੇ ਤੁਸੀਂ ਚੰਗੀ ਨੀਂਦ ਨਹੀਂ ਲੈਂਦੇ ਤਾਂ ਉਹਦੇ ਬਹੁਤ ਨੁਕਸਾਨ ਵੀ ਨੇ, ਜਿਵੇਂ ਕਿ ਫੋਕਸ ਡਾਊਨ ਰਹਿੰਦਾ ਵਾ, ਫੈਟ ਤੁਹਾਡੀ ਗੇਨ ਹੋਣੀ ਸ਼ੁਰੂ ਹੋ ਜੂਗੀ, workout performance low, mood swing, body soreness, hormone imbalance, craving ਜ਼ਿਆਦੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ। ਮਤਲਬ ਕਿ ਤੁਸੀਂ ਦਿਨ ਵਿੱਚ ਇੱਕ ਘੰਟਾ ਜੇ Gym ਗਏ ਅਤੇ ਤੁਹਾਡੀ ਨੀਂਦ ਨਹੀਂ ਵਧੀਆ ਹੈਗੀ, ਮਤਲਬ ਤੁਹਾਡੇ ਤੇਈ ਘੰਟੇ ਜਿਹੜੇ ਆ ਉਹ ਵੇਸਟ ਹੋ ਜਾਣਗੇ, ਕਿਉਂਕਿ ਉਹ 'ਚ ਤੁਹਾਡੀ ਕੋਈ ਵੀ recovery ਨਹੀਂ ਹੋਣੀ। ਅਤੇ ਉਹਨੂੰ ਆਓ, ਜੇ ਤੁਸੀਂ ਇੱਥੋਂ ਤੱਕ ਆ ਜੇ ਆ ਗਏ ਜੇ ਤਾਂ ਤੁਹਾਨੂੰ ਕੋਈ ਟਿਪਸ ਦੇਵਾਂ ਮੈਂ ਕਿ ਤੁਹਾਨੂੰ ਸਲੀਪਿੰਗ ਕਿਵੇਂ ਵਧੀਆ ਹੋ ਸਕਦੀਆਂ ਨੇ। ਹਰ ਰੋਜ਼ ਸੇਮ ਟਾਈਮ ਸੌਣ ਦੀ ਕੋਸ਼ਿਸ਼ ਕਰੋ ਅਤੇ ਇੱਕ ਘੰਟਾ ਪਹਿਲਾਂ ਫੋਨ ਅਤੇ ਟੀ ਵੀ ਬੰਦ ਕਰ ਦਿਓ, ਬੈਡਰੂਮ ਵਿੱਚ ਹਨੇਰਾ ਰੱਖੋ ਅਤੇ ਜੇ ਤੁਸੀਂ ਲਾਉਣੀ ਆ ਲਾਈਟ ਤਾਂ ਕੋਈ ਬਰਾਈਟ ਲਾਈਟ ਨਾ ਲਾਓ, ਕੋਈ ਨਿੰਮ ਜਾਂ ਡਿਮ ਜਿਹੀ ਲਾਈਟ ਲਾਓ ਜਿਹੜੀ ਤੁਹਾਡੀਆਂ ਅੱਖਾਂ 'ਚ ਨਾ ਪਵੇ। ਕੈਫੀਨ ਅਵੋਇਡ ਕਰੋ ਸੌਣ ਤੋਂ ਪਹਿਲਾਂ ਚਾਰ ਛੇ ਘੰਟੇ ਪਹਿਲਾਂ ਐਟਲੀਸਟ, ਕਿਉਂਕਿ ਆਪਾਂ ਨੂੰ ਆਪਾਂ ਨੂੰ ਕੈਫੀਨ ਦੀ ਲੋੜ ਨਹੀਂ ਹੈਗੀ। ਡੀਪ ਬਰੀਥਿੰਗ, ਮੈਡੀਟੇਸ਼ਨ ਟਰਾਈ ਕਰੋ ਸੌਣ ਤੋਂ ਪਹਿਲਾਂ ਅਤੇ ਹੈਵੀ ਡਿਨਰ ਨਾ ਖਾਓ ਸੌਣ ਤੋਂ ਪਹਿਲਾਂ।
ਥੋੜ੍ਹਾ ਰੂਟੀਨ ਸੈੱਟ ਕਰ ਲਓ, ਤੁਹਾਡੀ ਬੋਡੀ ਜਿਹੜੀ ਆ ਉਹਨੂੰ ਅਡੈਪਟ ਕਰ ਲਊਗੀ ਤਾਂ ਆਪਣੇ ਆਪ ਰਿਲੈਕਸ ਹੋਣੀ ਸ਼ੁਰੂ ਹੋ ਜਾਊਗੀ। ਸੋ ਦੋਸਤੋ, ਯਾਦ ਰੱਖੋ, ਸੌਣਾ ਅਤੇ ਪ੍ਰੋਗਰੈਸ ਬਹੁਤ ਜ਼ਰੂਰੀ ਆ। ਵਿਦਆਊਟ ਸੌਣਾ, ਵਿਦਆਊਟ recovery ਤੁਹਾਡੇ ਨਾ ਤਾਂ ਮਸਲ ਗੇਨ ਹੋਣੇ ਆ, ਨਾ ਫੈਟ ਲੋਸ ਹੋਣੀ ਆ ਅਤੇ ਨਾ ਤਾਂ ਫੋਕਸ ਇੰਪਰੂਵ ਹੋਣਾ। ਅਤੇ ਹੁਣ ਮੈਂ ਤੁਹਾਡੇ ਨਾਲ ਜੋ ਗੱਲ ਕੀਤੀ ਕਿ ਤੁਹਾਨੂੰ ਮੈਂ ਇੱਕ ਸਲਾਹ ਦਊਂਗਾ ਕਿ ਕਿਹਨਾਂ ਆਪਾਂ ਕਿਹੜੀ ਚੀਜ਼ ਨਾਲ ਆਪਾਂ ਵਧੀਆ ਆਪਣੀ ਨੀਂਦ ਕਰ ਸਕਦੇ ਹਾਂ, ਉਹ ਹੈਗੀ ਆ ਜਿਹੜੀਆਂ ਮੈਂ ਚੀਜ਼ਾਂ ਫੋਲੋ ਕਰਦਾ ਵਾਂ। ਆਪਾਂ ਨੂੰ ਤਾਂ ਪਹਿਲਾਂ ਸੌਣ ਤੋਂ ਪਹਿਲਾਂ ਕੋਈ ਵੀ ਹੈਵੀ ਮੀਲ ਨਹੀਂ ਲੈਣਾ ਚਾਹੀਦਾ। ਦੂਜੀ ਚੀਜ਼ ਆ ਕਿ ਤੁਸੀਂ ਜਦੋਂ ਸੌਣ ਲੱਗਦੇ, ਤੁਹਾਨੂੰ ਪਤਾ ਤੁਸੀਂ ਸੌਣਾ, ਜਰਾ ਮੰਨ ਲਓ ਦਸ ਵਜੇ ਰਾਤ ਨੂੰ ਸੌਣਾ, ਤੁਸੀਂ ਛੇ ਸੱਤ ਕੁ ਵਜੇ ਤੋਂ ਬਾਅਦ ਜ਼ਿਆਦਾ ਪਾਣੀ ਪੀਣਾ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਪਾਣੀ ਪੀਤਾ ਹੋਊਗਾ ਤਾਂ ਤੁਹਾਨੂੰ ਰਾਤ ਨੂੰ ਉੱਠ ਕੇ ਵਾਸ਼ਰੂਮ ਜਾਣਾ ਹੀ ਪੈਣਾ, ਜਿਹੜਾ ਆਪਣੀ ਨੀਂਦ ਇੱਕ ਤਰ੍ਹਾਂ ਦੀ ਬ੍ਰੇਕ ਕਰ ਦਿੰਦਾ ਹੈ, ਤਾਂ ਆਪਾਂ ਨੂੰ ਸੌਣ ਲੱਗਿਆ ਫਿਰ ਟਾਈਮ ਲੱਗਦਾ। ਸੋ ਇਹ ਚੀਜ਼ ਨੂੰ ਜ਼ਰੂਰ ਅਵੋਇਡ ਕਰਿਓ। ਅਤੇ ਇੱਕ ਸਭ ਤੋਂ ਵਧੀਆ ਚੀਜ਼ ਜਿਹੜੀ ਮੈਂ ਫੋਲੋ ਕਰ ਲੈਂਦਾ ਵਾਂ ਜਦੋਂ ਮੈਨੂੰ ਨੀਂਦ ਨਹੀਂ ਆਉਂਦੀ, ਡੀਪ ਬਰੀਥਿੰਗ। ਲੰਮੇ ਪੈ ਕੇ ਕਰ ਲਓ, ਭਾਵੇਂ ਬਹਿ ਕੇ ਕਰ ਲਓ। ਲੰਮ ਤੁਸੀਂ ਆਪਣੇ ਆਪ ਨੂੰ ਬਸ ਪੰਜ ਮਿੰਟ ਦਿਓ ਡੀਪ ਬਰੀਥਿੰਗ ਲਈ। ਉਹ ਇੱਕ ਸਾਹ ਪੂਰਾ ਡੀਪ ਅੰਦਰ ਲਓ, ਛੱਡ ਦਿਓ, ਡੀਪ ਅੰਦਰ ਲਓ, ਛੱਡ ਦਿਓ। ਇਹ ਚੀਜ਼ ਟਰਾਈ ਕਰਕੇ ਵੇਖਿਓ, ਤੁਹਾਨੂੰ ਹੰਡਰਡ ਪਰਸੈਂਟ ਇਹਦਾ ਬੈਨੀਫਿਟ ਮਿਲੂਗਾ। ਅਤੇ ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ ਤਾਂ ਵੀਡੀਓ ਨੂੰ Like ਅਤੇ ਕਮੈਂਟ ਕਰ ਦਿਓ। ਅਤੇ ਤਦ ਤੱਕ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Stay safe, stay healthy.